Dasuya Police ਨੇ ਪਿ.ਸਤੋਲ ਦੀ ਨੋਕ ਤੇ ਲੁੱਟਾਂ-ਖੋਹਾਂ ਕਰਨ ਵਾਲੇ ਦੋ ਲੁਟੇਰਿਆਂ ਨੂੰ ਕਾਬੂ ਕੀਤਾ ਹੈ। ਕਾਬੂ ਕੀਤੇ ਮੁਲਜ਼ਮਾਂ ਕੋਲ ਪੁਲਿਸ ਨੇ ਇੱਕ ਪਿ.ਸਤੋਲ ਸਮੇਤ ਮੋਟਰਸਾਈਕਲ ਤੇ ਨਕਦੀ ਬਰਾਮਦ ਕੀਤੀ ਹੈ। ਜਾਣਕਾਰੀ ਦਿੰਦਿਆਂ ਡੀਐਸਪੀ ਦਸੂਹਾ ਜਗਦੀਸ਼ ਰਾਜ ਨੇ ਦੱਸਿਆ ਕਿ 3 ਦਿਨ ਪਹਿਲਾਂ ਰਾਹੁਲ, ਜੋ ਕਿ ਦਸੂਹਾ ਦੇ ਪਿੰਡ ਬਿੱਸੋ ਚੱਕ ਦਾ ਰਹਿਣ ਵਾਲਾ ਹੈ, ਦਸੂਹਾ ਦੇ ਪਿੰਡ ਸਲੋਰਾ 'ਚ ਕੀਟਨਾਸ਼ਕ ਦਵਾਈਆਂ ਤੇ ਖਾਦ ਦੀ ਦੁਕਾਨ ਦਾ ਕੰਮ ਕਰਦਾ ਹੈ। ਉਸ ਨੇ ਦੱਸਿਆ ਕਿ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਉਸ ਦੀ ਦੁਕਾਨ ਦੇ ਬਾਹਰ ਮੋਟਰਸਾਈਕਲ ਖੜ੍ਹਾ ਕਰਕੇ ਉਸ ਦੀ ਦੁਕਾਨ ਦੇ ਅੰਦਰ ਦਾਖਲ ਹੋਏ, ਜਿਨ੍ਹਾਂ 'ਚੋਂ ਇੱਕ ਨੇ ਪਿ.ਸਤੋਲ ਕੱਢ ਕੇ ਮੇਰੇ ਸਿਰ ਤੇ ਰੱਖ ਦਿੱਤਾ, ਜਦਕਿ ਦੂਜਾ ਤਲਵਾਰ ਲੈ ਕੇ ਆਇਆ, ਜਿਸ ਨੇ ਦੁਕਾਨ ਦੇ ਅੰਦਰ ਉਸ ਦੇ ਬੈਗ 'ਚੋਂ 7000 ਰੁਪਏ ਦੀ ਨਕਦੀ ਤੇ ਇੱਕ ਮੋਬਾਈਲ ਫੋਨ ਖੋਹ ਲਿਆ ਅਤੇ ਮੋਟਰਸਾਈਕਲ ਤੇ ਫਰਾਰ ਹੋ ਗਏ। ਘਟਨਾ ਤੋਂ ਤੁਰੰਤ ਬਾਅਦ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਇਹਨਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਇਸ ਤੋਂ ਬਾਅਦ ਇਹਨਾਂ ਤੋਂ ਪੁੱਛਤਾਛ ਕਰਨ ਲਈ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿੱਥੇ ਦੋਵਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਗੱਲ ਕਬੂਲ ਲਈ। ਹੁਣ ਪੁਲਿਸ ਦੋਵਾਂ ਮੁਲਜ਼ਮਾਂ ਦਾ ਰਿਮਾਂਡ ਲੈ ਕੇ ਸ਼ਹਿਰ ਤੇ ਇਲਾਕੇ ਦੇ ਵਿੱਚ ਹੋਈਆਂ ਹੋਰ ਵਾਰਦਾਤਾਂ ਦੀ ਜਾਂਚ ਕਰੇਗੀ।
ਜਿਵੇਂ ਕਿ ਤੁਹਾਨੂੰ ਪਤਾ ਹੈ, ਕੁਝ ਦਿਨ ਪਹਿਲਾਂ ਪਿੰਡ ਸਲੋਰਾ ਵਿਖੇ ਦੋ ਨੌਜਵਾਨਾਂ ਨੇ ਪਿ.ਸਤੋਲ ਦੀ ਨੋਕ ਤੇ ਇੱਕ ਦੁਕਾਨਦਾਰ ਦੇ ਕੋਲੋਂ 7000 ਰੁਪਈਆ ਖੋਹ ਲਿਆ ਸੀ ਤੇ ਨਾਲ ਮੋਬਾਈਲ ਖੋਹ ਲਿਆ ਸੀ। ਉਹਦੇ ਵਿੱਚ ਐਸਐਚਓ ਦਸੂਹਾ ਤੇ ਚੌਂਕੀ ਇੰਚਾਰਜ ਸੰਸਾਰਪੁਰ ਏਐਸਆਈ ਜਗਦੀਸ਼ ਕੁਮਾਰ ਨੂੰ ਸਫਲਤਾ ਮਿਲੀ ਹੈ। ਬਹੁਤ ਵੱਡੀ ਅਚੀਵਮੈਂਟ ਹੈ ਵੀ ਇਹਨਾਂ ਨੇ ਜਿਹੜੇ ਦੋਨੇ ਦੋਸ਼ੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੁਆਰਾ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਤੇ ਜਿਹੜਾ ਵੈਪਨ ਹੈ ਐਂਡ ਜਿਹੜੇ ਖੋਹੀ ਗਈ ਰਾਸ਼ੀ 7000, ਉਹ 'ਚੋਂ 3500 ਰੁਪਈਆ ਇਹਨਾਂ ਨੇ ਰਿਕਵਰ ਕਰ ਲਿਆ। ਅਸੀਂ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਤਫਤੀਸ਼ ਕਰ ਰਹੇ ਹਾਂ। ਜਿਹੜਾ ਇਹਦੇ ਵਿੱਚ ਮੁਜਰਮ ਹੈ ਗਗਨ ਮੁਹੰਮਦ ਹੈ, ਉਹਦੇ 'ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਜਿਹੜਾ ਦੂਜਾ ਲੜਕਾ, ਉਹਦੇ ਉੱਤੇ ਪਹਿਲਾ ਪਹਿਲਾ ਮੁਕੱਦਮਾ ਹੈ। ਸੋ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੇ ਹੋਰ ਵੀ ਕੋਈ ਗੱਲ ਜਿਹੜੀ ਤਫਤੀਸ਼ ਦੇ ਵਿੱਚ ਸਾਹਮਣੇ ਆਏਗੀ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।